ਬਰਸਾਤਾਂ ਦੇ ਮੌਸਮ ਦੇ ਵਿੱਚ ਅੱਖਾਂ ਤੇ ਬਹੁਤ ਜ਼ਿਆਦਾ ਇਫੈਕਟ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਹੜੀ ਖਾਰਿਸ਼ ਆ ਉਹ ਵੱਧਦੀ ਜਾਂਦੀ ਹੈ।
ਬਰਸਾਤ 'ਚ ਥੋੜ੍ਹੀ ਜਿਹੀ ਸਾਡੀ ਹਿਊਮਿਡਿਟੀ ਵੱਧ ਜਾਂਦੀ, ਮੋਇਸਚਰ ਵੱਧ ਜਾਂਦਾ ਹੈਗਾ। ਜੋ ਮੋਇਸਚਰ ਵਧੇਗਾ ਤੇ ਫਿਰ ਤੁਹਾਡੀ ਵਾਤਾਵਰਨ ਦੇ ਜਿਵੇਂ ਇਨਫੈਕਸ਼ਨ ਹੋਣ ਚਾਂਸਿਸ ਵੱਧ ਜਾਂਦੇ। ਕਈ ਵਾਰ ਸਾਡੇ ਹੱਥ ਗੰਦੇ ਹੁੰਦੇ ਨੇ, ਬੱਚੇ ਜਿਹੜੇ ਜਾਂ ਆਪਣੇ ਸਵਿਮਿੰਗ ਪੂਲ ਜਾਂਦੇ ਨੇ, ਇਸ ਲਈ ਨਹਾਉਂਦੇ ਨੇ, ਉਹਦੇ ਵਿੱਚ ਉੱਥੋਂ ਵੀ ਇਨਫੈਕਸ਼ਨ ਹੋ ਸਕਦੀ ਹੈ ਇਸ ਲਈ। ਸੋ ਆਪਾਂ ਬਾਹਰ ਵੀ ਟੂਰਿਸਟ ਪਲੇਸਿਸ ਜਾਂਦੇ ਹਾਂ, ਉੱਥੇ ਮਤਲਬ ਕਿ ਇੰਨੀ ਅੱਖਾਂ ਦੀ ਧਿਆਨ ਨਹੀਂ ਰੱਖਿਆ ਜਾਂਦਾ ਅਤੇ ਇਨਫੈਕਸ਼ਨ ਕਾਫੀ ਹੋ ਰਹੀਆਂ ਨੇ ਇਸ ਲਈ।
ਇਦਾਂ ਇਚਨੈਸ ਵੱਧਦੀ ਹੈ ਤਾਂ ਅੱਖਾਂ 'ਚ ਠੰਡੇ ਪਾਣੀ ਦੇ ਛਿੱਟੇ ਮਾਰਨੇ ਕਿੰਨੇ ਕੁ ਸਹੀ ਹੈ?
ਪਾਣੀ ਜ਼ਿਆਦਾ ਮਾਰਾਂਗੇ, ਅੱਖਾਂ ਦੇ ਵਿੱਚ ਜਿਹੜੀ ਡਰਾਈਨੈਸ ਵੀ ਹੋ ਸਕਦੀ ਹੈ ਇਸ ਲਈ, ਜਿਹੜੇ ਅੱਜ ਕੱਲ੍ਹ ਬਹੁਤ ਕਾਮਨ ਹੈ। ਖਾਸ ਕਰਕੇ ਜਿਹੜੇ ਅੱਜ ਕੱਲ੍ਹ ਜਿਹੜੇ ਕੰਪਿਊਟਰ ਯੂਜ਼ ਕਰਦੇ ਆ, ਮੋਬਾਈਲ ਯੂਜ਼ ਕਰਦੇ ਆ, ਉਹਨਾਂ ਦੀ ਅੱਖਾਂ 'ਚ ਡਰਾਈਨੈਸ ਹੁੰਦੀ ਹੈ, ਲਾਲੀ ਹੁੰਦੀ ਹੈ। ਇੱਕ ਅੱਖਾਂ 'ਚ ਲਾਲੀ ਹੋ ਗਈ, ਇੱਕ ਅੱਜ ਕੱਲ੍ਹ ਮੌਸਮ ਰੇਨੀ ਸੀਜ਼ਨ ਹੋ ਗਿਆ, ਤੋ ਕਈ ਵਾਰ ਆਪਾਂ ਜੇ ਕੁਛ ਪੈ ਵੀ ਜਾਂਦਾ, ਆਪਾਂ ਉਹਨੂੰ ਅੱਖ ਨੂੰ ਮਲ ਦਿੰਦੇ ਆਪਾਂ। ਮਲਣ ਨਾਲ ਫਿਰ ਅੱਗੇ ਅਲਸਰ ਬਣ ਜਾਂਦੇ ਨੇ, ਸੋਜ ਉਹ ਆਪਣੇ ਜ਼ਖਮ ਹੋ ਜਾਂਦੇ ਨੇ। ਸੋ ਉਹ ਕਈ ਵਾਰ ਸਾਈਟ ਥ੍ਰੈਟਨਿੰਗ, ਨਜ਼ਰ ਵੀ ਖਤਮ ਕਰ ਸਕਦੀ ਹੈ ਇਸ ਲਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਮੌਸਮ ਦੇ ਵਿੱਚ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ, ਬਰਸਾਤਾਂ ਦੇ ਮੌਸਮ ਦੇ ਵਿੱਚ ਅਕਸਰ ਜਿਹੜੀ ਹੈ ਸਰੀਰਕ ਤੌਰ ਤੇ ਕੋਈ ਨਾ ਕੋਈ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਜੋੜਾਂ ਦੀ ਦਰਦ ਹੋਣ, ਚਾਹੇ ਉਹ ਸਕਿਨ ਦੀ ਐਲਰਜੀਜ਼ ਹੋਣ, ਤੇ ਸਭ ਤੋਂ ਜ਼ਿਆਦਾ ਜਿਹੜੀ ਹੈ ਇਫੈਕਟ ਬਰਸਾਤ ਕਰਦੀ ਹੈ ਉਹ ਸਾਡੀ ਅੱਖਾਂ ਨੂੰ। ਤਾਂ ਸਾਡੇ ਨਾਲ ਡਾਕਟਰ ਰਮੇਸ਼ ਮੌਜੂਦ ਨੇ, ਜੋ ਕਿ ਆਈਜ਼ ਦੇ ਸੁਪਰ ਸਪੈਸ਼ਲਿਸਟ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਤੁਹਾਡੇ ਵਾਸਤੇ ਇਹ ਵੀਡੀਓ ਖਾਸ ਹੋਣ ਵਾਲੀ ਹੈ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਅੱਖਾਂ ਦਾ ਜਿਹੜਾ ਤੁਹਾਡਾ ਦੇਖਿਆ ਜਾਵੇ ਬਰਸਾਤ ਦੇ ਵਿੱਚ ਕਿਤੇ ਨਾ ਕਿਤੇ ਖਾਰਿਸ਼ ਤੁਹਾਨੂੰ ਮਿਲਦੀ ਹੋਏਗੀ ਜਾਂ ਰੈਡਨੈਸ ਤੁਸੀਂ ਦੇਖਦੇ ਹੋਵੋਗੇ ਆਪਣੀ ਅੱਖਾਂ ਦੇ ਵਿੱਚ, ਪਰ ਉਹ ਬਰਦਾਸ਼ਤ ਤੋਂ ਪਾਰ ਹੋ ਜਾਂਦੀ ਜਦੋਂ ਇਨਫੈਕਸ਼ਨ ਵੱਧ ਜਾਵੇ। ਸਰ, ਸਭ ਤੋਂ ਪਹਿਲਾਂ ਮੇਰਾ ਇਹ ਸਵਾਲ ਹੈ ਵੀ ਬਰਸਾਤਾਂ ਦੇ ਮੌਸਮ ਦੇ ਵਿੱਚ ਅੱਖਾਂ ਤੇ ਬਹੁਤ ਜ਼ਿਆਦਾ ਇਫੈਕਟ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਹੜੀ ਖਾਰਿਸ਼ ਆ ਉਹ ਵੱਧਦੀ ਜਾਂਦੀ ਹੈ, ਇਸ ਦੇ ਕੀ ਕਾਰਨ ਨੇ ਤੇ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ?
ਠੀਕ ਹੈ, thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਦੱਸਣਾ ਚਾਹੁੰਦਾ, ਬਰਸਾਤ 'ਚ ਥੋੜ੍ਹੀ ਜਿਹੀ ਸਾਡੀ ਹਿਊਮਿਡਿਟੀ ਵੱਧ ਜਾਂਦੀ, ਮੋਇਸਚਰ ਵੱਧ ਜਾਂਦਾ ਹੈਗਾ। ਜੋ ਮੋਇਸਚਰ ਵਧੇਗਾ ਤੇ ਫਿਰ ਤੁਹਾਡੀ ਵਾਤਾਵਰਨ ਦੇ ਜਿਵੇਂ ਇਨਫੈਕਸ਼ਨ ਹੋਣ ਚਾਂਸਿਸ ਵੱਧ ਜਾਂਦੇ। ਕਈ ਵਾਰ ਸਾਡੇ ਹੱਥ ਗੰਦੇ ਹੁੰਦੇ ਨੇ, ਜੇ ਬਾਹਰ ਵੀ ਨਿਕਲਦੇ ਆ ਡਾਇਰੈਕਟਲੀ, ਜਿਵੇਂ ਮੀਂਹ ਦੇ ਵਿੱਚ ਬਾਹਰ ਨਿਕਲਦੇ ਹਾਂ ਤਾਂ ਸੜਕ ਤੋਂ ਜਾਂ ਬਾਹਰੋਂ ਵਾਤਾਵਰਨ ਗੰਦਾ ਪਾਣੀ ਅੱਖਾਂ 'ਚ ਹੀ ਪੈ ਜਾਂਦਾ ਇਸ ਲਈ, ਸਪਲੈਸ਼ਿਸ ਵੀ ਕਹਿ ਦਿੰਦੇ ਆਪਾਂ। ਫਿਰ ਖਾਸ ਕਰਕੇ ਜਿਵੇਂ ਅੱਜ ਕੱਲ੍ਹ ਬੱਚੇ ਜਿਹੜੇ ਜਾਂ ਆਪਣੇ ਸਵਿਮਿੰਗ ਪੂਲ ਜਾਂਦੇ ਨੇ, ਇਸ ਲਈ ਨਹਾਉਂਦੇ ਨੇ, ਉਹਦੇ ਵਿੱਚ ਉੱਥੋਂ ਵੀ ਇਨਫੈਕਸ਼ਨ ਹੋ ਸਕਦੀ ਹੈ ਇਸ ਲਈ। ਸੋ ਆਪਾਂ ਬਾਹਰ ਵੀ ਟੂਰਿਸਟ ਪਲੇਸਿਸ ਜਾਂਦੇ ਹਾਂ, ਉੱਥੇ ਮਤਲਬ ਕਿ ਇੰਨੀ ਅੱਖਾਂ ਦੀ ਧਿਆਨ ਨਹੀਂ ਰੱਖਿਆ ਜਾਂਦਾ ਅਤੇ ਇਨਫੈਕਸ਼ਨ ਕਾਫੀ ਹੋ ਰਹੀਆਂ ਨੇ ਇਸ ਲਈ। ਸੋ ਇਹੀ ਮੇਨ ਕਾਰਨ ਹੈਗਾ ਵੀ ਜਿਹੜੇ ਬਰਸਾਤਾਂ 'ਚ ਹਿਊਮਿਡਿਟੀ ਜੋ ਵੱਧ ਜਾਂਦੀ ਹੈਗੀ ਹੈ, ਸਾਡੇ ਹੱਥ ਆਪਣੇ ਹਾਈਜੀਨ ਅੱਛੀ ਨਹੀਂ ਰਹਿੰਦੀ, ਤਾਂ ਹੀ ਇਨਫੈਕਸ਼ਨ ਹੋ ਸਕਦੀ ਹੈ ਇਸ ਲਈ ਅੱਖ ਦੀ।
ਜਿਵੇਂ ਅਸੀਂ ਦੇਖ ਰਹੇ ਹਾਂ ਬਰਸਾਤਾਂ ਦੇ ਮੌਸਮ ਦੀ ਸ਼ੁਰੂਆਤਾਂ ਦੇ ਨਾਲ ਨਾਲ ਲੋਕ ਜਿੱਥੇ ਗਰਮੀ ਤੋਂ ਤਾਂ ਉਹਨਾਂ ਨੂੰ ਰਾਹਤ ਮਿਲ ਰਹੀ, ਪਰ ਇਹ ਚੀਜ਼ਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਸਵੇਰ ਦੇ ਸਮੇਂ ਜਦੋਂ ਤੁਸੀਂ ਉੱਠੋ, ਤੁਹਾਡੀ ਆਈਜ਼ ਦੇ ਵਿੱਚ ਇੰਨੀ ਇਚਨੈਸ ਹੁੰਦੀ ਹੈ ਕਿ ਉਹਨੂੰ ਰੱਬ ਕਰ ਕਰਕੇ ਜ਼ਿਆਦਾ ਲੋਕ ਰੈੱਡ ਕਰ ਲੈਂਦੇ ਆ। ਕਿਵੇਂ ਆਪਾਂ ਧਿਆਨ ਰੱਖ ਸਕਦੇ ਹਾਂ? ਅੱਖਾਂ 'ਚ ਛਿੱਟੇ ਮਾਰਨੇ ਜ਼ਰੂਰੀ ਨੇ? ਕਿਵੇਂ ਕਰ ਸਕਦੇ ਹਾਂ ਉਸ ਚੀਜ਼ ਨੂੰ ਧਿਆਨ?
ਸੋ ਬੇਸਿਕਲੀ ਤਾਂ ਆਪਾਂ ਹਾਈਜੀਨ ਆਪਣਾ ਧਿਆਨ ਰੱਖਣਾ ਹੈ, ਆਪਾਂ ਆਪਣੀ ਸਫਾਈ ਜਿਹੜੀ ਹੱਥਾਂ ਦੀ ਸਫਾਈ ਰੱਖੋ, ਬਾਰ ਬਾਰ ਅੱਖਾਂ ਨੂੰ ਟੱਚ ਨਾ ਕਰੀਏ ਆਪਾਂ।
ਜੇ ਕੋਈ ਥੋੜ੍ਹੀ ਬਹੁਤ ਇਨਫੈਕਸ਼ਨ ਲੱਗਦੀ ਵੀ ਹੈਗੀ ਤਾਂ ਆਪਾਂ ਆਪਣੇ ਅੱਖਾਂ ਡਾਕਟਰ ਦਿਖਾ ਕੇ ਪ੍ਰੋਪਰ ਉਹਦਾ ਟਰੀਟਮੈਂਟ ਕਰਵਾਈਏ, ਬਜਾਏ ਕਿ ਆਪਾਂ ਵੈਸੇ ਆਈ ਡਰੋਪ ਪਾ ਲਈਏ, ਉਹ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਸਾਨੂੰ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ ਐਕਚੁਅਲੀ।
ਬਰਸਾਤ ਦਾ ਮੌਸਮ ਹੈ, ਲੋਕੀ ਇੰਜੋਏ ਕਰਨਾ ਬੜਾ ਪਸੰਦ ਕਰਦੇ। ਉਹਨਾਂ ਨੂੰ ਹੁੰਦਾ ਕਿ ਅਸੀਂ ਬਰਸਾਤ 'ਚ ਭਿੱਜੀਏ ਤੇ ਹਰ ਇੱਕ ਚੀਜ਼ ਨੂੰ ਇੰਜੋਏ ਕਰਨਾ ਜ਼ਰੂਰੀ ਸਮਝਦੇ, ਪਰ ਅੱਖਾਂ ਦਾ ਇਫੈਕਟ ਉਹਦੇ ਉੱਤੇ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਕਿਉਂਕਿ ਉਹ ਜਿਹੜੀ ਬਰਸਾਤ ਦੇ ਵਿੱਚ ਮਿੱਟੀ ਦੇ ਕਣ ਹੁੰਦੇ, ਉਹ ਸ਼ਾਇਦ ਅੱਖਾਂ ਨੂੰ ਖਰਾਬ ਕਰਨ।
ਬਿਲਕੁਲ ਬਿਲਕੁਲ ਬਿਲਕੁਲ, ਇਹੀ ਇਸ ਤਰ੍ਹਾਂ ਹੀ ਹੁੰਦਾ ਹੈਗਾ। ਸੋ ਇੰਜੋਏ ਕਰੋ ਆਪਣਾ, ਪਰ ਅੱਖਾਂ ਧਿਆਨ ਰੱਖੋ, ਖਾਸ ਕਰਕੇ ਜੋ ਕਿ ਗੰਦਾ ਪਾਣੀ ਅੱਖਾਂ 'ਚ ਪੈਂਦਾ। ਈਵਨ ਜੇ ਆਪਾਂ ਪਿਛਲੇ ਸਾਲ ਜਦੋਂ ਆਪਣੇ ਹੜ੍ਹ ਆਏ ਸੀਗੇ ਆਪਣੇ, ਉਦੋਂ ਹੜ੍ਹਾਂ ਦੇ ਵਿੱਚ ਵੀ ਅੱਖਾਂ 'ਚ ਬੜੀ ਸਮੱਸਿਆ ਆ ਰਹੀ ਸੀਗੀ।
ਜੀ।
ਉਹ ਹੁੰਦਾ ਕਿ ਜੋ ਹੜ੍ਹ ਆਏ ਸੀਗੇ ਤਾਂ ਜਿਹੜਾ ਗੰਦੇ ਪਾਣੀ ਦੇ ਵਿੱਚੋਂ ਲੋਕਾਂ ਨੂੰ ਸਮੱਸਿਆ ਆਈ ਸੀ, ਜੋ ਪਾਣੀ ਖੜ੍ਹ ਜਾਂਦਾ ਹੈਗਾ ਕਿ ਜਦੋਂ ਲੰਘਦੇ ਨੇ ਤਾਂ ਕੁਛ ਉਸ ਗੰਦੇ ਪਾਣੀ 'ਚ ਕੋਈ ਲੱਕੜਾਂ, ਕੁਛ ਉੱਦਾਂ ਨੁਕੀਲੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਿੱਧੀਆਂ ਅੱਖਾਂ 'ਚ ਵੀ ਟੱਚ ਕਰਦੇ। ਸਾਡੇ ਕੋਲ ਇੱਦਾਂ ਕੇਸਿਸ ਵੀ ਆਏ ਜਿਹਦੇ ਅੱਖਾਂ 'ਚ ਇੰਜਰੀਜ਼ ਵੀ ਹੋ ਗਈਆਂ ਐਕਚੁਅਲੀ।
ਜੀ।
ਸੋ ਕਈ ਵਾਰ ਆਪਾਂ ਜੇ ਕੁਛ ਪੈ ਵੀ ਜਾਂਦਾ, ਆਪਾਂ ਉਹਨੂੰ ਅੱਖ ਨੂੰ ਮਲ ਦਿੰਦੇ ਆਪਾਂ, ਮਲਣ ਨਾਲ ਫਿਰ ਅੱਗੇ ਅਲਸਰ ਬਣ ਜਾਂਦੇ ਨੇ, ਸੋਜ ਉਹ ਆਪਣੇ ਜ਼ਖਮ ਹੋ ਜਾਂਦੇ ਨੇ।
ਜੀ।
ਸੋ ਉਹ ਕਈ ਵਾਰ ਸਾਈਟ ਥ੍ਰੈਟਨਿੰਗ, ਨਜ਼ਰ ਵੀ ਖਤਮ ਕਰ ਸਕਦੀ ਹੈ ਐਕਚੁਅਲੀ। ਸੋ ਜੇ ਕੋਈ ਇਹਦੇ ਸਮੱਸਿਆ ਲੱਗੇ ਵੀ ਤਾਂ ਆਪਾਂ ਤੁਰੰਤ ਆਪਣੇ ਅੱਖਾਂ ਉੱਤੇ ਜਾ ਕੇ ਉਹਨੂੰ ਪ੍ਰੋਪਰ ਅੱਖਾਂ ਚੈੱਕ ਕਰਾਈਏ ਅਤੇ ਜਿਹੜੀ ਦਵਾਈ ਡਾਕਟਰ ਸਾਹਿਬ ਤੁਹਾਨੂੰ ਦੱਸਦੇ ਉਹਨੂੰ ਪ੍ਰੋਪਰ ਦਵਾਈ ਪਾਈਏ ਅਤੇ ਪੂਰਾ ਕੋਰਸ ਵੀ ਕਰੀਏ ਉਹਦੇ ਲਈ, ਇਹ ਨਹੀਂ ਵਿੱਚੋਂ ਛੱਡ ਦਈਏ ਆਪਾਂ ਦਵਾਈ ਦਾ।
ਜਦੋਂ ਇੱਦਾਂ ਇਚਨੈਸ ਵੱਧਦੀ ਹੈ ਤਾਂ ਅੱਖਾਂ 'ਚ ਠੰਡੇ ਪਾਣੀ ਦੇ ਛਿੱਟੇ ਮਾਰਨੇ ਕਿੰਨੇ ਕੁ ਸਹੀ ਹੈ? ਕਿਉਂਕਿ ਲੋਕਾਂ ਨੂੰ ਇਹੀ ਮਿਲਦਾ ਕਿ ਜੇ ਖਾਰਿਸ਼ ਹੋ ਰਹੀ ਹੈ ਤੇ ਅੱਖਾਂ ਮਲ ਲੈਂਦੇ ਆ, ਫਿਰ ਉਹ ਠੰਡੇ ਪਾਣੀ ਦੇ ਛਿੱਟੇ, ਉਹ ਜ਼ਰੂਰੀ ਹੈ ਕਿ ਮਤਲਬ ਤੁਸੀਂ ਥੋੜ੍ਹੀ ਦੇਰ ਵਾਸਤੇ ਪੇਸ਼ੈਂਸ ਦੇ ਨਾਲ ਉਹਨੂੰ ਰੱਖ ਕੇ ਸਹੀ ਕਰ ਸਕਦੇ?
ਹਾਂ, ਨਹੀਂ ਦੇਖੋ, ਬੇਸਿਕਲੀ ਜੇ ਕੋਈ ਸਿੱਧਾ ਕੋਈ ਪੈ ਗਿਆ ਤਾਂ ਆਪਾਂ ਪਾਣੀ ਮਾਰ ਸਕਦੇ ਹਾਂ ਆਪਾਂ, ਲੇਕਿਨ ਜ਼ਿਆਦਾ ਨਹੀਂ ਮਾਰਨਾ ਚਾਹੀਦਾ ਐਕਚੁਅਲੀ।
ਜੀ। ਹੂੰ
ਰੂਟੀਨ ਦੇ ਵਿੱਚ ਕੀ ਲੋਕਾਂ ਨੂੰ ਬਹੁਤ ਆਪਣੇ ਅੱਖਾਂ 'ਚ ਦੂਜਾ ਪਾਣੀ ਮਾਰਨ ਦੀ ਆਦਤ ਹੁੰਦੀ ਹੈਗੀ ਹੈ।
ਹੂੰ
ਸੋ ਇੱਦਾਂ ਪਾਣੀ ਨਹੀਂ ਮਾਰਨਾ ਚਾਹੀਦਾ। ਜੇ ਪਾਣੀ ਜ਼ਿਆਦਾ ਮਾਰਾਂਗੇ, ਅੱਖਾਂ ਦੇ ਵਿੱਚ ਜਿਹੜੀ ਡਰਾਈਨੈਸ ਵੀ ਹੋ ਸਕਦੀ ਹੈ ਐਕਚੁਅਲੀ, ਜਿਹੜੀ ਅੱਜ ਕੱਲ੍ਹ ਬਹੁਤ ਕਾਮਨ ਹੈ। ਖਾਸ ਕਰਕੇ ਜਿਹੜੇ ਅੱਜ ਕੱਲ੍ਹ ਜਿਹੜੇ ਕੰਪਿਊਟਰ ਯੂਜ਼ ਕਰਦੇ ਆ, ਮੋਬਾਈਲ ਯੂਜ਼ ਕਰਦੇ ਆ, ਉਹਨਾਂ ਦੀ ਅੱਖਾਂ 'ਚ ਡਰਾਈਨੈਸ ਹੁੰਦੀ ਹੈ, ਲਾਲੀ ਹੁੰਦੀ ਹੈ। ਇੱਕ ਅੱਖਾਂ 'ਚ ਲਾਲੀ ਹੋ ਗਈ, ਇੱਕ ਅੱਜ ਕੱਲ੍ਹ ਮੌਸਮ ਰੇਨੀ ਸੀਜ਼ਨ ਹੋ ਗਿਆ, ਉੱਪਰੋਂ ਦੀ ਕੋਈ ਅੱਖ 'ਚ ਪੈ ਗਿਆ ਤਾਂ ਉਹ ਜ਼ਿਆਦਾ ਪ੍ਰੋਬਲਮ ਹੋ ਸਕਦੀ ਹੈ। ਸੋ ਮੈਂ ਸਲਾਹ ਦੇਵਾਂਗਾ ਜਿਹੜੇ ਕੰਪਿਊਟਰ ਯੂਜ਼ਰ ਹੈ ਜਾਂ ਮੋਬਾਈਲ ਯੂਜ਼ਰ ਅੱਖਾਂ 'ਚ ਲਾ ਲੈਂਦੇ ਨੇ, ਉਹ ਆਪਣੀ ਅੱਖਾਂ ਸੰਭਾਲ ਰੱਖਣੀ ਚਾਹੀਦੀ ਆਪਾਂ ਨੂੰ, ਉਹ ਖਾਸ ਕਰਕੇ ਬਿਲਕੁਲ ਐਕਸਪੋਜ਼ ਨਾ ਹੋਣ ਇਸ ਕੰਮ ਵੱਲ।
ਆਈ ਫਲੂ ਵੀ ਜਿਹੜਾ ਹੈ ਬਹੁਤ ਜਲਦੀ ਵੱਧ ਰਿਹਾ ਔਰ ਦੇਖਿਆ ਜਾਵੇ ਹਰ ਦੂਜੇ ਘਰ ਦੇ ਵਿੱਚ ਇਹ ਪ੍ਰੋਬਲਮ ਹੋ ਰਹੀ ਹੈ। ਜੇ ਇੱਕ ਮੈਂਬਰ ਨੂੰ ਹੁੰਦੀ ਹੈ ਤੇ ਫਿਰ ਉਹਨੂੰ ਖਤਮ ਹੋਏ ਤੇ ਦੂਜਾ ਦੇ ਸ਼ੁਰੂ ਹੋ ਜਾਂਦੀ ਹੈ। ਕਿਵੇਂ ਧਿਆਨ ਰੱਖ ਸਕਦੇ ਆ ਕਿ ਕਿਉਂਕਿ ਇਹ ਤਾਂ ਟਰਾਂਸਫਰੇਬਲ ਹੈ ਕਿ ਕਿਸੇ ਨੂੰ ਵੀ ਕਮਿਊਨੀਕੇਟ ਹੋ ਸਕਦੀ ਹੈ ਇਹ ਚੀਜ਼?
ਬਿਲਕੁਲ ਠੀਕ ਹੈ ਜੀ। ਆਪਾਂ ਨੂੰ ਮੇਨਲੀ ਹਾਈਜੀਨ ਹੈ, ਜਿਵੇਂ ਕਰੋਨਾ ਦਾ ਆਪਣੇ ਆਇਆ ਸੀਗਾ, ਆਪਾਂ ਕਿੰਨੇ ਹਾਈਜੀਨ ਕਰਦੇ, ਹੱਥ ਵਾਸ਼ ਕਰਦੇ ਵਾਰ ਵਾਰ, ਇਹ ਸੇਮ ਪ੍ਰਿੰਸੀਪਲਸ ਹੈਗੇ। ਜਿਹੜੇ ਆਪਣੇ ਕੰਜਕਟੀਵਾਈਟਿਸ ਹੁੰਦਾ, ਇਹ ਵੀ ਇੱਕ ਤਰ੍ਹਾਂ ਦਾ ਵਾਇਰਲ ਕੰਜਕਟੀਵਾਈਟਿਸ ਹੀ ਹੈਗਾ, ਇਹ ਵੀ ਉਸ ਤਰ੍ਹਾਂ ਦਾ ਹੀ ਹੈ। ਜਿੰਨੀ ਆਪਾਂ ਹਾਈਜੀਨ ਧਿਆਨ ਰੱਖਾਂਗੇ, ਆਪਾਂ ਸਫਾਈ ਰੱਖਾਂਗੇ, ਅੱਖਾਂ ਨੂੰ ਟੱਚ ਨਹੀਂ ਕਰਾਂਗੇ, ਤੇ ਫਿਰ ਅੱਗੇ ਨਹੀਂ ਫੈਲੇਗਾ ਐਕਚੁਅਲੀ।
ਜੀ। ਸਵੇਰੇ ਉੱਠਦਿਆਂ ਸਾਰ ਕਈਆਂ ਨੂੰ ਆਦਤ ਹੁੰਦੀ ਹੈ ਹੱਥਾਂ 'ਚ ਅੱਜ ਕੱਲ੍ਹ ਆਪਣੇ ਮੋਬਾਇਲ 24x7 ਰਹਿੰਦੇ ਆ। ਆਪਾਂ ਸਵੇਰੇ ਉੱਠਦੇ ਹਾਂ, ਸਭ ਤੋਂ ਪਹਿਲਾਂ ਆਪਣਾ ਫੋਨ ਚੈੱਕ ਕਰਨਾ ਸਮਝਦੇ ਹਾਂ, ਕਿਉਂਕਿ ਸਵੇਰੇ ਇੱਕਦਮ ਉੱਠ ਕੇ ਫੋਨ ਚੈੱਕ ਕਰਨਾ ਸਹੀ ਹੈ? ਕਿਉਂਕਿ ਲੋਕਾਂ ਦਾ ਇਹ ਹੁੰਦਾ ਕਿ ਇੱਕਦਮ ਉੱਠੇ ਤੇ ਚਲੋ ਫੋਨ ਜ਼ਰੂਰੀ ਹੈ ਸਭ ਤੋਂ ਪਹਿਲਾਂ ਹੱਥ ਦੇ ਵਿੱਚ।
ਨਹੀਂ, ਫੋਨ ਦੀ ਮੈਂ ਸਲਾਹ ਦੇਵਾਂ ਕਿ ਮੈਂ ਅੱਖਾਂ ਦਾ ਡਾਕਟਰ ਹੈਗਾ, ਆਪਾਂ ਇਹਦੀ ਸੁਚੱਜੀ ਵਰਤੋਂ ਕਰਨੀ ਹੈ, ਜੁਡੀਸ਼ੀਅਸ ਯੂਜ਼, ਜਿਸ ਵਾਸਤੇ ਆਪਾਂ ਨੂੰ ਬਣਿਆ ਹੈਗਾ। ਇੰਟਰਟੇਨਮੈਂਟ ਵੀ ਕਰੋ, ਆਪਾਂ ਮਨਾ ਨਹੀਂ ਕਰਾਂਗੇ, ਹਾਫ ਐਨ ਆਰ, ਘੰਟਾ ਕਰ ਸਕਦੇ ਹਾਂ ਆਪਾਂ, ਲੇਕਿਨ ਸੁਚੱਜੀ ਵਰਤੋਂ ਕਰੋ। ਸੋ ਮੇਰੇ ਹਿਸਾਬ ਨਾਲ ਤਾਂ ਮੈਂ ਆਪ ਖੁਦ ਗੋਡ ਫੀਅਰਿੰਗ ਹੈ। ਸਵੇਰੇ ਉੱਠ ਕੇ ਪਹਿਲਾਂ ਮਾਲਕ ਦਾ ਨਾਂ ਲੈਣਾ ਚਾਹੀਦਾ ਆਪਾਂ ਨੂੰ, ਖੁਸ਼ ਹੋਣ ਦੇਖਣਾ ਚਾਹੀਦਾ, ਆਪਾਂ ਸ਼ੁਕਰਾਨਾ ਕਰਨਾ ਚਾਹੀਦਾ। ਫਿਰ ਜੇ ਲੋੜ ਹੈ ਤਾਂ ਯੂਜ਼ ਕਰੋ। ਵੀ ਐਵੇਂ ਨਹੀਂ ਹੈ ਵੀ ਮੈਂ ਦੇਖਦਾ ਸਾਡੇ ਕੋਲ ਛੋਟੇ ਬੱਚੇ ਆਉਂਦੇ, ਮੈਂ ਅੱਖਾਂ ਡਾਕਟਰ, ਸਾਡੇ ਮਾਂ ਬਾਪ ਆਉਂਦੇ, ਬੰਦੇ ਬਹੁਤ ਪਰੇਸ਼ਾਨ ਨੇ, ਬੱਚੇ ਮੈਕਸਿਮਮ ਫੋਨ ਦੇਖ ਰਹੇ, ਅੱਖਾਂ ਦਾ ਬੁਰਾ ਹਾਲ ਹੋ ਰਿਹਾ, ਚਸ਼ਮੇ ਲੱਗ ਰਹੇ ਨੇ। ਸੋ ਇੱਕ ਫੋਨ ਹੀ ਇੱਕ ਜ਼ਿੰਮੇਵਾਰਾਂ ਵਾਸਤੇ ਹੈਗਾ ਐਕਚੁਅਲੀ। ਹਾਂਜੀ।
ਡਾਕਟਰ, ਸਕੂਲ ਜਾਣ ਵਾਲੇ ਬੱਚੇ ਜਾਂ ਫਿਰ ਅਸੀਂ ਕੰਮ ਕਾਰ 'ਤੇ ਜਿਹੜੇ ਜਾ ਰਹੇ ਆ ਜਾਂ ਨਾਰਮਲੀ ਵੀ ਘਰ ਦੇ ਵਿੱਚ ਵੀ ਇਹ ਹੋ ਰਿਹਾ ਟਰਾਂਸਫਰ ਆਈ ਫਲੂ ਵੀ ਜਾਂ ਫਿਰ ਆਈਜ਼ ਦੀ ਇਨਫੈਕਸ਼ਨ, ਰੈਡਨੈਸ ਸ਼ੁਰੂ ਹੋ ਜਾਂਦੀ, ਕੀ ਸਲਾਹ ਉਹਨਾਂ ਵਾਸਤੇ, ਕੀ ਟਿਪਸ ਹੈ ਘਰ ਦੇ ਵਿੱਚ ਸ਼ੁਰੂਆਤੀ ਤੌਰ ਤੇ ਪ੍ਰੀਕਾਸ਼ਨ ਕਰਨ ਲਈ?
ਸਭ ਤੋਂ ਪਹਿਲਾਂ ਤਾਂ ਇਹ ਹੈ, ਜਿਵੇਂ ਸਮਝਾਇਆ ਗਿਆ, ਆਪਣੇ ਹਾਈਜੀਨ ਧਿਆਨ ਰੱਖੀਏ ਆਪਾਂ। ਜੇ ਕਿਸੇ ਨੂੰ ਹੋ ਵੀ ਜਾਂਦਾ, ਉਹਨੂੰ ਆਈਸੋਲੇਟ ਕਰੀਏ ਤਾਂ ਡਾਕਟਰ ਤੋਂ ਟਰੀਟਮੈਂਟ ਲਈਏ ਆਪਾਂ ਨੂੰ ਇਸ ਲਈ। ਹਾਂਜੀ, ਇਹੀ ਇੱਕ ਮੇਨ ਹੈਗਾ।
ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਇਹਨਾਂ ਤਿੰਨ ਚੀਜ਼ਾਂ ਤੇ ਖਾਸ ਧਿਆਨ ਰੱਖ ਸਕਦੇ ਹੋ। ਜੇਕਰ ਇਨਫੈਕਸ਼ਨ ਹੁੰਦੀ ਹੈ, ਤੁਸੀਂ ਉਸ ਇਨਫੈਕਟਿਡ ਪਰਸਨ ਨੂੰ ਜਿਹੜਾ ਆਈਸੋਲੇਟ ਕਰ ਸਕਦੇ ਹੋ, ਡਾਕਟਰਸ ਦੇ ਨਾਲ ਜਿਹੜਾ ਚੈੱਕਅਪ ਕਰਵਾ ਕੇ ਆਪਣਾ ਟਰੀਟਮੈਂਟ ਕਰਵਾ ਸਕਦੇ ਹੋ ਤੇ ਜਿੰਨਾ ਵੱਧ ਤੋਂ ਵੱਧ ਜਿਹੜਾ ਹਾਈਜੀਨ ਦੇ ਉੱਤੇ ਧਿਆਨ ਦਿੱਤਾ ਜਾਵੇ, ਬਾਰ-ਬਾਰ ਆਪਣੇ ਹੱਥ ਜਿਹੜੇ ਨੇ ਉਹ ਵਾਸ਼ ਕੀਤੇ ਜਾਣ, ਕਿਉਂਕਿ ਇਸ ਬਰਸਾਤਾਂ ਦੇ ਮੌਸਮ ਦੇ ਵਿੱਚ ਬਹੁਤ ਸਾਰੀਆਂ ਇਨਫੈਕਸ਼ਨ ਜਿਹੜੀਆਂ ਅੱਖਾਂ ਨੂੰ ਲੈ ਕੇ ਵੱਧਦੀਆਂ ਵੀ ਨਜ਼ਰ ਆ ਰਹੀਆਂ ਨੇ। ਹੋਰ ਇੱਦਾਂ ਦੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।